ਪੱਤਰਕਾਰ ਆ ਬੰਬਈ ਮਾਰਕਾ ਤੁਸੀਂ ਜਿਹਨੂੰ ਕਹਿੰਦੇ ਹੋ ਉਹ ਤੁਹਾਨੂੰ ਲੋਟੂ ਟੋਲੇ ਦਾ ਸਰਦਾਰ ਵੀ ਕਹਿੰਦਾ, ਜਾਸੂਸ ਵੀ ਕਹਿੰਦਾ, ਕਈ ਵਾਰੀ ਤੁਹਾਡੀ ਤਾਰੀਫ ਵੀ ਕਰ ਦਿੰਦਾ।
ਜੀ, ਜੀ ਜੀ,
ਲੋਕ ਕਹਿੰਦੇ ਵੀ ਇਹ ਤਾਂ ਝੂਠੀ ਤਾਰੀਫ, ਅਸਲ ਦੇ ਵਿੱਚ ਇਹ ਪੋਲੀ ਪੁੱਲੀਆਂ ਮਤਲਬ ਲਾਉਂਦਾ ਹੈ ਸਤਨਾਮ ਸਿੰਘ ਦਾਊਂ ਦੇ।
ਜੀ। ਹਾਂ, ਹਾਂ, ਬਿਲਕੁਲ।
ਤੁਹਾਡੀ ਨਿੱਜੀ ਰੰਜਿਸ਼ ਕੀ ਹੈ ਉਹਦੇ ਨਾਲ ਪੱਤਰਕਾਰ ਨਾਲ?
ਉਹ ਬੰਦਾ ਬੰਬਈ ਤੋਂ ਆਇਆ। ਬੰਬਈ ਵੱਡੇ ਮਾਫੀਆ ਗਰੁੱਪ ਚੱਲਦੇ ਆ, ਡੌਨ ਚੱਲਦੇ ਆ ਵੱਡੇ ਵੱਡੇ, ਉਹਨਾਂ ਦੇ ਗਰੁੱਪ ਚੱਲਦੇ ਹੋਣਗੇ। ਉਹਨਾਂ ਨੂੰ ਦਲਾਲ ਪੱਤਰਕਾਰ ਚਾਹੀਦੇ ਹੁੰਦੇ ਆ, ਜਾਂ ਪੱਤਰਕਾਰ ਨੂੰ ਆਪਣੀ ਕੋਈ ਸੀ I D ਲੈਣੀ ਕਿਸੇ ਦੂਜੇ ਗਰੁੱਪ ਕੋਲੋਂ, ਡੌਨ ਕੋਲੋਂ, ਉਹ ਫਿਰ ਸੈਟਿੰਗ ਕਰ ਲੈਂਦੇ। ਇਮਾਨਦਾਰੀ ਨਹੀਂ, ਉਹ ਬੇਈਮਾਨੀ ਕਰਦੇ ਆ। ਕਿਸੇ ਮਾਫੀਆ ਗਰੁੱਪ 'ਚ ਵੜ ਕੇ ਉੱਥੋਂ ਇਨਫੋਰਮੇਸ਼ਨ ਖੜ ਕੇ।
ਆਪਾਂ ਨਾਵਲ ਵਾਲੀ ਕਹਾਣੀ ਦੱਸਣ ਲੱਗ ਗਏ। ਮੈਨੂੰ ਇੱਥੇ ਦੀ ਗੱਲ ਦੱਸੋ।
ਮੈਂ ਦੱਸਣ ਉਹ ਉਹੀ ਬੰਦਾ,
ਉਹ ਤੋਂ ਆਪਾਂ ਨਹੀਂ, ਆਪਾਂ ਆਪਾਂ ਬੰਬੇ ਨਹੀਂ ਜਾਣਾ ਚਾਹੁੰਦੇ, ਉੱਥੇ ਕੀ ਹੁੰਦਾ।
ਠੀਕ ਹੈ ਜੀ।
ਇੱਥੇ ਦੱਸੋ ਕਿ ਉਹਨੂੰ ਤੁਹਾਡੇ ਨਾਲ ਤਕਲੀਫ ਕੀ ਹੈ?
ਉਹਨੂੰ ਉੱਦਾਂ ਦੀ ਆਦਤ ਬੰਬਈ ਵਾਲੀ ਪਈ ਹੋਈ ਹੈ। ਉਹ ਰਿਟਾਇਰਮੈਂਟ ਤੋਂ ਬਾਅਦ ਹੁਣ ਮੋਹਾਲੀ 'ਚ ਆ ਗਿਆ। ਉਸੇ ਤਰੀਕੇ ਨਾਲ ਉਹ ਏਜੰਸੀਆਂ ਦੀਆਂ ਕਾਲੀਆਂ ਭੇਡਾਂ ਨਾਲ ਸੈਟਿੰਗ ਕਰਦਾ, ਅਤੇ ਏਜੰਸੀਆਂ ਦੀਆਂ ਕਾਲੀਆਂ ਭੇਡਾਂ ਦੀ ਅਤੇ ਉਸ ਪੱਤਰਕਾਰ ਦੀ ਸਾਜ਼ਿਸ਼ ਹੈ ਕਿ ਜੇ ਸਤਨਾਮ ਦਾ ਉਹਨੂੰ ਟੰਗਣਾ ਅਤੇ ਪੰਜਾਬ ਅਗੇਂਸਟ ਕਰਪਸ਼ਨ ਦੀ ਟੀਮ ਨੂੰ ਟੰਗਣਾ, ਟੰਗਣ ਤੋਂ ਪਹਿਲੇ ਉਹਦੇ ਖਿਲਾਫ ਰੌਲਾ ਪਾਓ ਮੀਡੀਆ 'ਚ। ਉਹ ਰੌਲਾ ਪਾਉਣ ਦੀ ਸਾਜ਼ਿਸ਼ ਦਾ ਇੱਕ ਹਿੱਸਾ ਬਣਿਆ ਹੋਇਆ, ਮਿੱਥ ਕੇ ਸਾਨੂੰ ਬਦਨਾਮ ਕਰਨਾ ਬਿਨਾਂ ਸਬੂਤਾਂ ਤੋਂ। ਕਦੇ ਉਹਨੇ ਸਾਨੂੰ ਐਕਸਟੋਰਸ਼ਨ ਗੈਂਗ ਦੱਸਣਾ, ਕਦੇ ਬਲੈਕਮੇਲਰ ਦੱਸਣਾ, ਕਦੇ ਜਸੂਸ ਦੱਸਣਾ, ਕਦੇ ਆਰੋਪ ਲਾਣੇ, ਕਹਿੰਦੇ ਬੱਚੇ ਪੜ੍ਹਦੇ ਕਿੱਥੋਂ ਆ, ਖਰਚਾ ਕਿੱਥੋਂ ਕਰਦੇ ਆ, ਰੋਟੀ ਕਿਵੇਂ ਚੱਲਦੀ ਹੈ। ਉਹ ਉਹ ਸਾਰੀਆਂ ਗੱਲਾਂ ਸਾਡੇ ਖਿਲਾਫ ਰੌਲਾ ਪਾਉਂਦੇ।
ਦੱਸੋ ਕਿ ਤੁਹਾਡੇ ਮੋਹਾਲੀ ਚੰਡੀਗੜ੍ਹ 'ਚ ਕਾਫੀ ਪੱਤਰਕਾਰ ਤੁਹਾਡੇ ਮਿਲਵਰਤਨ ਵਾਲੇ ਵੀ ਨੇ, ਤੁਸੀਂ ਕਈ ਮਾਮਲੇ ਉਜਾਗਰ ਕੀਤੇ ਨੇ। ਕਿਸੇ ਬੰਦੇ ਬਾਰੇ ਬਾਰ-ਬਾਰ ਪੁੱਛੀ ਜਾਣਾ ਵੀ ਤੇਰਾ ਕਿੱਥੋਂ ਦਾ ਖਰਚਾ ਚੱਲਦਾ, ਕੀ ਕਮਾਉਣਾ ਤੂੰ, ਕੀ ਖਾਣਾ, ਇਹ ਕੋਈ ਪੱਤਰਕਾਰੀ ਮੰਨਦੇ ਹੋ ਤੁਸੀਂ? ਹੈ ਪੱਤਰਕਾਰੀ?
ਨਹੀਂ ਨਹੀਂ, ਮੈਂ ਉਹਨੂੰ ਕਹਿਣਾ ਜੇ ਮੇਰੇ ਮੂੰਹ ਤੇ ਆਇਆ ਤੂੰ ਡੀਸੀ ਲੱਗਿਆ ਕਿ ਤੂੰ ਇਨਕਮ ਟੈਕਸ ਕਮਿਸ਼ਨਰ ਲੱਗਿਆ? ਉਹ ਮੈਨੂੰ ਪੁੱਛਦਾ ਸਤਨਾਮ ਦਾ ਕੌਣ ਆ? ਮੈਂ ਪੁੱਛਿਆ ਤੇਰੀ ਔਕਾਤ ਕੌਣ ਆ ਬਾਈ? ਤੂੰ ਚਾਰ ਹਜ਼ਾਰ ਵਿਊ ਵਾਸਤੇ ਆਪਣਾ ਟੈਲੀਵਿਜ਼ਨ ਆਪਣਾ YouTube channel ਬਣਾ ਕੇ ਡੀਸੀ ਲੱਗ ਗਿਆ ਮੇਰੇ ਤੇ। ਤੂੰ ਇਨਕਮ ਟੈਕਸ ਕਮਿਸ਼ਨਰ ਹੋਏ ਮੈਨੂੰ ਨੋਟਿਸ ਭੇਜ। ਤੂੰ ਪੁਲਿਸ ਕੋਈ ਮੈਂ ਮਾਫੀਆ ਗਰੁੱਪ ਚਲਾਉਣਾ, ਮੈਨੂੰ ਕੋਈ ਪੁਲਿਸ ਦੇ ਸ਼ਿਕਾਇਤ ਕਰ। ਕੋਈ ਐਕਸਟੋਰਸ਼ਨ ਕਰਦਾ ਤਾਂ ਪੁਲਿਸ ਨੂੰ ਸਬੂਤ ਦੇ, ਮੇਰੇ ਖਿਲਾਫ ਕਾਰਵਾਈ ਕਰ। ਇੱਕ ਟੁੱਟਿਆ ਜਿਹਾ ਪੱਤਰਕਾਰ ਜਿਹੜਾ ਬਲੈਕਮੇਲਰ ਖੁਦ ਹੋਵੇ ਅਤੇ ਮਾਫੀਆ ਨਾਲ ਮਿਲਿਆ ਹੋਵੇ, ਉਹਦੀ ਕੀ ਔਕਾਤ ਹੈ ਮੈਨੂੰ ਪੁੱਛੇ? ਅਤੇ ਜੇ ਪੁੱਛਣਾ ਤਾਂ ਮੈਨੂੰ ਇਨਕਮ ਟੈਕਸ ਡਿਪਾਰਟਮੈਂਟ ਪੁੱਛੇ, ਜਿਹੜਾ ਉੱਨੀ ਸੌ ਅਠਾਨਵੇਂ ਤੋਂ ਮੈਂ ਇਨਕਮ ਟੈਕਸ ਦੀ ਰਿਟਰਨ ਫਾਈਲ ਕਰਦਾ।
ਮਾਲਵਿੰਦਰ ਸਿੱਧੂ ਵਾਲਾ ਕੇਸ ਹੋਇਆ, ਸਿੱਧੂ ਤੇ ਇਸ ਤਰ੍ਹਾਂ ਦੇ ਪਰਚੇ ਦਰਜ ਹੋ ਗਏ ਕਿ ਉਹ ਉਹਨਾਂ ਨੇ ਪੈਸੇ ਕਮਾਉਣ ਦਾ ਇੱਕ ਸਾਧਨ ਬਣਾ ਰੱਖਿਆ, ਵਿਜੀਲੈਂਸ ਨੇ ਉਹਦਾ ਡਰਾਈਵਰ ਵੀ ਫੜਿਆ, ਹੋਰ ਬੰਦੇ ਫੜੇ, ਤੱਗੜ ਵੀ ਉਸ ਕੇਸ 'ਚ ਲਪੇਟਤਾ। ਇਹ ਬੰਬਈ ਮਾਰ ਕੇ ਪੱਤਰਕਾਰ ਨੇ ਫਿਰ ਤੁਹਾਡੇ ਤੇ ਤਵਾ ਲਾਇਆ ਕਿ ਇੱਕ ਲੋਟੂ ਟੋਲਾ ਜਿਹਦੇ ਵਿੱਚ ਸਤਨਾਮ ਵੀ ਹੈ, ਤੁਹਾਡਾ ਲਿੰਕ ਵਾਰ-ਵਾਰ ਇਹ ਜੋੜਨ ਦੀ ਕੋਸ਼ਿਸ਼ ਕਰਦਾ, ਕੋਈ ਨਾ ਕੋਈ ਤੁਹਾਡੇ ਖਿਲਾਫ ਕੋਈ ਹੈ ਕੋਈ ਉਹਦੀ ਰੰਜਿਸ਼?
ਆਪਾਂ ਉਹੀ ਸਾਜ਼ਿਸ਼ ਹੈ ਜਿਹੜੀ ਕਿ ਪਹਿਲੇ ਬਦਨਾਮ ਕਰੋ ਫਿਰ ਜੇਲ੍ਹ ਦੇ ਵਿੱਚ ਠੋਕੋ। ਇਹ ਪੱਤਰਕਾਰ ਰਜਿੰਦਰ ਸਿੰਘ ਤੱਗੜ ਨਾਲ ਹੋਇਆ।
ਤੁਹਾਨੂੰ ਲੱਗਦਾ ਕਿ ਉਹ ਏਜੰਸੀਆਂ ਨਾਲ ਜਾਂ ਪੁਲਿਸ ਦੀਆਂ ਕਾਲੀਆਂ ਭੇਡਾਂ ਨਾਲ ਮਿਲਿਆ ਹੋਇਆ?
ਹਾਂ, ਮਿਲਿਆ ਹੋਇਆ ਬਿਲਕੁਲ। ਕਾਲੀਆਂ ਭੇਡਾਂ ਉਹਨੂੰ ਚਲਾਉਂਦੀਆਂ, ਕਦੇ ਉਹ ਕਾਲੀਆਂ ਭੇਡਾਂ ਨੂੰ ਚਲਾਉਂਦਾ। ਹੁਣ ਤੇ ਕੱਲ੍ਹ ਦੀ ਗੱਲ ਹੈ, ਜਿਹੜਾ ਬਾਈ ਤਰੀਕ ਨੂੰ ਤੱਗੜ ਦਾ ਰੇਪ ਕੇਸ ਦੀ ਗੱਲ ਕੀਤੀ ਹੈ, ਉਹਨੇ ਇੱਕ ਚੈਨਲ ਤੇ ਸਟੋਰੀ ਚਲਾਈ ਕਿ ਪੱਤਰਕਾਰ ਤੱਗੜ ਦਾ ਰੇਪ ਕੇਸ ਦੇ ਵਿੱਚ ਜ਼ਮਾਨਤ ਟਲ ਗਈ ਹੈ। ਹੁਣ ਉਹਨੂੰ ਕਿਸੇ ਏਜੰਸੀ ਦੀ ਕਾਲੀ ਭੇਡ ਨੇ ਦੱਸਿਆ, ਤੇ ਸੱਚ ਇਹ ਹੈ ਰੇਪ ਦੇ ਕੇਸ ਦੀ ਜਿਹੜੇ ਝੂਠਾ ਸੀ ਤੱਗੜ ਦੇ ਉੱਤੇ, ਉਹਦੀ ਤਾਂ ਹੁਣ ਤੱਕ ਅਸੀਂ ਜ਼ਮਾਨਤ ਦੀ ਐਪਲੀਕੇਸ਼ਨ ਲਾਈ ਹੋਣੀ ਹਾਈ ਕੋਰਟ ਦੇ ਵਿੱਚ। ਉਹ ਝੂਠੀ ਸਟੋਰੀ ਚਲਾਉਂਦਾ। ਉਹਨੂੰ ਕੋਈ ਏਜੰਸੀ ਦੀ ਉਹ ਕੋਈ ਐਨ ਕੇ ਸ਼ਰਮਾ ਜਿਹੜਾ ਸਾਬਕਾ ਐਮ ਐਲ ਏ ਆ ਜੀਰਕਪੁਰ ਦਾ, ਉਹਦੀ ਕੋਈ ਕਹਾਣੀ ਚਲਾਈ ਸੀ ਤੱਗੜ ਨੇ, ਪੱਤਰਕਾਰ ਨੇ ਆਪਣੇ ਚੈਨਲ ਤੇ।
ਕਿਹੜਾ ਸੀ ਉਹ ਜਿਹਦੀ ਜ਼ਮਾਨਤ ਲੱਗੀ?
ਉਹਦੇ ਫਿਰ ਕਹਾਣੀ ਐਫ I R ਦਰਜ ਹੋਈ ਕਿ ਐਕਸਟੋਰਸ਼ਨ ਕਰਨ ਦੇ ਮਕਸਦ ਨਾਲ ਸਟੋਰੀ ਚਲਾਈ, ਤੇ ਤੱਗੜ ਦੇ ਉਹ ਤਿੰਨੋਂ ਪਰਚੇ ਬਿਲਕੁਲ ਸੌ ਪਰਸੈਂਟ ਝੂਠੇ ਆ। ਉਹਦੀ ਤਾਂ ਆਡੀਓ ਵੀ ਆ ਚੁੱਕੀ ਹੈ ਬਾਹਰ, ਮੈਂ ਵੀ ਰੌਲਾ ਪਾ ਚੁੱਕਿਆ ਇਹਦੇ ਬਾਰੇ ਬਹੁਤ। ਜਦੋਂ ਮੈਨੂੰ ਪਤਾ ਵੀ ਇਹ ਝੂਠੇ ਐਫ I R ਹੈ, ਫਿਰ ਵੀ ਮੈਂ ਤਾਂ ਬੋਲਾਂਗਾ।
ਹਨਾ, ਇਸ ਕਰਕੇ ਅਸੀਂ ਬੋਲਦੇ ਹਾਂ। ਉਹ ਚੁੱਭਦਾ ਏਜੰਸੀਆਂ ਦੇ ਕਾਲੀਆਂ ਭੇਡਾਂ ਨੂੰ ਵੀ, ਉਹ ਦਲਾਲ ਜਿਹੜਾ ਪੱਤਰਕਾਰ ਹੈ ਬੰਬੇ ਮਾਰਕਾ, ਉਹਨੂੰ ਵੀ ਚੁੱਭਦਾ। ਇਸ ਕਰਕੇ ਫਿਰ ਸਾਡੇ ਖਿਲਾਫ ਬੋਲਦੇ ਵੀ ਇਹ ਬੰਦਾ ਬੋਲਦਾ, ਇਹਨੂੰ ਵੀ ਟੰਗੋ। ਬਸ ਇੰਨੇ ਮਕਸਦ ਉਹਨਾਂ ਦਾ।
ਤੇ ਕਿਸ ਤਰ੍ਹਾਂ ਦੀ ਚੁਣੌਤੀ ਤੁਸੀਂ ਉਸ ਪੱਤਰਕਾਰ ਨੂੰ ਦੇਣਾ ਚਾਹੁੰਦੇ ਹੋ? ਸਾਹਮਣੇ ਆ ਕੇ ਬਹਿਸ ਕਰੇ, ਗੱਲਬਾਤ ਕਰੇ, ਜਾਂ ਫਿਰ ਮੈਨੂੰ ਵੀ ਲੱਗਦਾ, ਮੈਨੂੰ ਵੀ ਕਈ ਸਾਲ ਹੋ ਗਏ ਪੱਤਰਕਾਰਤਾ ਦੇ ਵਿੱਚ, ਕਿਸੇ ਨੂੰ ਕੁੱਤਾ ਬਿੱਲਾ ਕਹਿ ਦੇਣਾ, ਲੋਟੂ ਟੋਲਾ ਕਹਿ ਦੇਣਾ, ਗੈਂਗ ਕਹਿ ਦੇਣਾ, ਜਸੂਸ ਕਹਿ ਦੇਣਾ, ਇਹ ਵੀ ਸ਼ੋਭਦਾ ਨਹੀਂ। ਮੈਨੂੰ ਨਹੀਂ ਲੱਗਦਾ ਕਿ ਤੁਸੀਂ ਕੋਈ ਜਸੂਸ ਦਾ ਕੰਮ ਕਰਦੇ ਹੋਗੇ ਪ੍ਰਾਈਵੇਟ। ਉਹਨੇ ਤਾਂ ਤੁਹਾਨੂੰ ਪ੍ਰਾਈਵੇਟ ਡਿਟੈਕਟਿਵ ਬਣਾਤਾ। ਲੱਗਦਾ ਕਿ ਕਿਸੇ ਤੇ ਇਸ ਤਰ੍ਹਾਂ ਚੱਕੜਛਾਲੀ?
ਜਿਸ ਤਰ੍ਹਾਂ ਸਿਸਟਮ 'ਚ ਕਾਲੀਆਂ ਭੇਡਾਂ ਹੈ, ਪੁਲਿਸ ਕਾਲੀਆਂ ਭੇਡਾਂ ਹੈ, ਵਿਜੀਲੈਂਸ ਬਿਊਰੋ 'ਚ ਕਾਲੀਆਂ ਭੇਡਾਂ ਹੈ, ਪੱਤਰਕਾਰਤਾ 'ਚ ਕਾਲੀ ਭੇਡ ਆ। ਉਹ ਕਾਲੀ ਭੇਡ ਕਿਵੇਂ ਹੈ? ਤੁਸੀਂ ਮੇਰਾ ਪੱਖ ਨਹੀਂ ਪੁੱਛਿਆ, ਮੈਨੂੰ ਫੋਨ ਨਹੀਂ ਕੀਤਾ, ਤੁਸੀਂ ਮੇਰੇ ਬਾਰੇ ਮੇਰੇ ਬਿਨਾਂ ਪੁੱਛੇ ਮੇਰੇ ਬਾਰੇ ਗਲਤ ਪਤਾ ਬੋਲੋ। ਫਿਰ ਜੇ ਮੈਂ ਆਪਣੀ ਗੱਲ ਸਫਾਈ ਦੇਣ ਦੀ ਕੋਸ਼ਿਸ਼ ਕਰਦਾ, ਉਹ ਮੇਰਾ ਕਮੈਂਟ ਡਿਲੀਟ ਕਰ ਦੇਣਾ, ਮੈਨੂੰ ਬਲੌਕ ਕਰ ਦੇਣਾ, ਇੱਕ ਤਰਫਾ ਚੱਲੀ ਜਾਣਾ, ਦੂਜੇ ਬੰਦੇ ਨੂੰ ਨਾ ਪੱਖ ਰੱਖਣਾ, ਨਾ ਪੁੱਛਣਾ, ਨਾ ਮੌਕਾ ਦੇਣਾ। ਫਿਰ ਉਹ ਕਾਲੀ ਭੇਡ ਹੀ ਹੈ। ਅਤੇ ਇਸ ਕਰਕੇ ਮੈਨੂੰ ਚੈਲੰਜ ਕਰਦਾ। ਉਹਨੇ ਮੈਨੂੰ ਇੱਕ ਦੋ ਵਾਰੀ ਫੋਨ ਕੀਤਾ ਕਿ ਪੱਖ ਲੈਣਾ। ਮੈਂ ਉਹਤੇ ਇਲਜ਼ਾਮ ਲਗਾਇਆ, ਤੂੰ ਪੱਖਪਾਤੀ ਪੱਤਰਕਾਰਤਾ ਕਰਦਾ, ਤੇਰਾ ਚੈਨਲ ਵਿਕਾਊ ਹੈ। ਜੇ ਤੂੰ ਮੇਰੇ ਨਾਲ ਗੱਲਬਾਤ ਕਰਨੀ ਹੈ, ਲਾਈਵ ਡਿਸਕਸ ਕਰ ਮੇਰੇ ਨਾਲ, ਲਾਈਵ ਡਿਬੇਟ ਕਰ, ਮੇਰੇ 'ਤੇ ਜੋ ਮਰਜ਼ੀ ਨਿੱਜੀ ਆਰੋਪ ਲਾ, ਮੇਰੇ 'ਤੇ ਜੋ ਮਰਜ਼ੀ ਸਬੂਤ ਪੁੱਛ। ਜੇ ਆਪਣੇ ਚੈਨਲ 'ਤੇ ਤੋੜ ਮਰੋੜ ਕੇ ਪੇਸ਼ ਕਰਨੀ, ਮੈਂ ਉਹਨੂੰ ਮਸ਼ਹੂਰ ਕਿਉਂ ਕਰਾਂ ਟੁੱਟੇ ਚੈਨਲ ਨੂੰ?